ਤਕੜਾ ਹੋ ਕੇ ਰਹਿਣਾ ਉੱਥੇ।
ਆਹੋ।
ਤਕੜਾ ਹੋ ਕੇ।
ਐਵੇਂ ਨਹੀਂ, ਇਹ ਤਾਂ ਕੁੱਟ ਖਾਈ ਜਾਣੀ ਛੋਟੇ ਤੋਂ।
ਟੈਚੀ।
ਹਾਂ।
ਟੈਚੀ, ਹੁਣ ਤੂੰ ਚੱਲਿਆ ਇੰਡੀਆ ਨੂੰ?
ਪਾਪੀ ਨੂੰ ਵੀ ਲੈ ਕੇ ਜਾਊਂਗਾ।
ਕਿੰਨੇ ਟੈਚੀ ਆ ਤੁਹਾਡੇ? ਇਹ ਤਾਂ ਐਂ ਲੱਗਦਾ ਜਿਵੇਂ ਅੱਧਾ ਜਹਾਜ਼ ਤੁਸੀਂ ਲੈ ਕੇ ਜਾਣਾ ਹੁੰਦਾ। ਪੰਜ ਛੇ ਟੈਚੀ। ਚਲੋ ਚੱਕੋ। ਓਹੋ, ਸਾਰਾ ਮੁੜਕਾ ਆ ਗਿਆ ਏ। ਇੰਨੇ ਟੈਚੀ ਤੇ ਜਾ ਕੇ ਫਿਰ ਲੋੜਨੇ ਪੈਣੇ ਆ। ਤਾਂ ਤੋਂ ਥੱਲੇ ਲਾਉਂਦਿਆਂ ਨੂੰ ਮੁੜਕਾ ਆ ਗਿਆ। ਆਏ ਹਾਏ ਹਾਏ, ਤਿੰਨ ਫਲੋਰਾਂ ਥੱਲੇ ਲਾਏ ਆ। ਕੀ?
ਆਪਾਂ ਕਿੱਥੇ ਜਾਣਾ ਹੁਣ?
ਕੀ ਰੱਖਿਆ?
ਚਾਚੀ।
ਟੈਚੀ।
ਹਾਂ।
ਟੈਚੀ, ਹੁਣ ਤੂੰ ਚੱਲਿਆ ਇੰਡੀਆ ਨੂੰ?
ਪਾਪੀ ਨੂੰ ਵੀ ਲੈ ਕੇ ਜਾਊਂਗਾ।
ਮੈਨੂੰ ਵੀ ਲੈ ਕੇ ਜਾਣਾ?
ਹਾਂ।
ਮੈਂ ਹਜੇ ਨਹੀਂ ਜਾ ਸਕਦਾ, ਹਮ ਅਭੀ ਨਹੀਂ ਆਏਂਗੇ।
ਤੇਰੇ ਨਾਨੀ ਵੇਟ ਕਰ ਰਹੀ ਆ।
ਹੈਂ?
ਤੇਰੇ ਨਾਨੀ ਵੇਟ ਕਰ ਰਹੀ ਆ।
ਮੈਨੂੰ ਨਾਨੀ ਮਿਸ ਕਰਦੀ ਆ?
ਹਾਂ।
ਹਾਂ ਓਏ, ਕੋਈ ਨਾ, ਆਪਾਂ ਨਾਨੀ ਨੂੰ ਹੀ ਲਿਆਉਣਾ ਇੱਥੇ, ਠੀਕ ਆ? ਕੁਕੂ, ਕੀ ਹੋਗਾ? ਕੀ ਹੋਗਾ ਬੇਬੀ ਨੂੰ? ਕੀ ਹੋਗਾ? ਕੀ ਹੋਗਾ ਬੇਬੀ ਨੂੰ? ਹਾਂ, ਕੋਈ ਨਾ।
ਪਾਪਾ।
ਹਾਂ, ਦੱਸ।
ਮੈਨੂੰ ਆ ਸਾਹ ਕਰਦੇ ਸੀਗੇ, ਮੈਨੂੰ ਆ ਤਾਂ ਉਲਟੀ ਆ ਗਈ ਸੀ।
ਉਲਟੀ ਹੋ ਗਈ ਸੀ ਬੇਬੀ ਨੂੰ? ਕੋਈ ਨਾ, ਚੱਲ ਤੂੰ ਐਂ ਕਰ, ਹੁਣ ਜੂੜਾ ਪਾ ਲਾ ਮਾਸੀ ਤੋਂ।
ਹਾਂ। ਹਾਂ।
ਫਿਰ ਆਪਾਂ ਚੱਲੀਏ, ਤੇਰੀ ਫਲਾਈਟ ਦਾ, ਜਹਾਜ਼ ਦਾ, ਤੁਹਾਡੇ ਦਾ ਟਾਈਮ ਹੋ ਗਿਆ। ਫਿਰ ਤੁਹਾਡਾ ਜਹਾਜ਼ ਲੰਘ ਜਾਣਾ ਨਹੀਂ।
ਮੈਂ ਤਾਂ ਉੱਤੇ ਕਰਾਊਂਗਾ ਪਲੇਨ ਦਾ।
ਆਹੋ, ਪਲੇਨ 'ਚ ਜਾ ਕੇ ਕਰਾਏਂਗਾ?
ਪਾਪਾ।
ਹੋਰ।
ਮੈਂ ਕਰਾਊਂਗਾ ਪਲੇਨ ਦਾ।
ਪਲੇਨ 'ਚ ਦੁਬਾਰਾ ਤੋਂ ਕਰਾ ਲਈ। ਉਹਨਾਂ ਨੇ ਐ ਚੜ੍ਹਨ ਨਹੀਂ ਦੇਣਾ, ਉਹਨਾਂ ਨੇ ਕਹਿਣਾ ਬੇਬੀ ਦੇ ਤਾਂ ਵਾਲ ਖਿਲਰੇ ਪਏ ਆ ਸਾਰੇ। ਉਹ ਉਹਨਾਂ ਨੇ ਕਹਿਣਾ ਬੇਬੀ ਦੇ ਸਾਰੇ ਵਾਲ ਖਿਲਰੇ ਪਏ ਆ।
ਹਾਂ।
ਤੂੰ ਜੂੜਾ ਕਰਾ, ਫਿਰ ਮੈਂ ਵੀ ਪਰਨਾ ਬੰਨ੍ਹਣਾ ਉਹਨਾਂ ਨੂੰ। ਚੱਲ ਚੱਲ, ਉੱਠ ਕਰਾ, ਉੱਠ ਆ। ਓਏ ਉੱਠ, ਫਿਰ ਮੰਮਾ ਗਾਲਾਂ ਦਊ। ਉਹਨੂੰ ਕਹਿਣਾ ਹਜੇ ਤੱਕ ਤਿਆਰ ਵੀ ਨਹੀਂ ਹੋਈ।
ਮੈਨੂੰ ਤੇਰੇ ਕੋਲ ਪੈਣਾ।
ਮੇਰੇ ਕੋਲੇ ਪੈਣਾ। ਚੰਗਾ। ਹਾਂ। ਆ ਤੇਰੀ। ਆ ਜਾ ਓਏ।
ਚੱਲ ਤਾਰੇ ਉੱਤੇ। ਮਨਰਾਜ ਆ ਜਾ। ਕਿੱਧਰ ਬੰਨ੍ਹੀ ਦੀ ਹੁੰਦੀ ਆ?
ਜਿੱਧਰ ਮਰਜ਼ੀ।
ਸੱਜੇ ਕਿ ਖੱਬੇ?
ਕਿੱਧਰ ਮਰਜ਼ੀ ਬੰਨ੍ਹ ਦੇ।
ਆ ਚੱਕ, ਆ ਚੱਕ, ਛੱਡ ਦੇ, ਛੱਡ ਦੇ, ਛੱਡ ਦੇ।
ਬੱਜੂ। ਆਹੋ, ਚੱਲ।
ਉੱਥੇ ਦੇਖ। ਮਨਰਾਜ ਆ ਜਾ।
ਜਾਓ ਜੀ।
ਮੰਮਾ, ਪਲੇਟ ਹੋ, ਮੰਮਾ, ਪਲੇਟ ਹੋ ਗਈ। ਮੰਮਾ, ਕੀ?
ਤੂੰ ਵੀ ਪਾਉਣੀ ਆ? ਹੈਂ? ਹਾਂ, ਹਾਂ।
ਚਲੋ ਜੀ, ਬੰਨ੍ਹੀ ਗਈ ਰੱਖੜੀ। ਚਾਰ ਰੱਖੜੀਆਂ ਰਹਿ ਗਈਆਂ, ਇੱਕ ਰੱਖੜੀ ਤਾਂ ਬੰਨ੍ਹੀ ਗਈ।
ਆਉਂਗਾ ਉਹ ਵੀ, ਟੈਨਸ਼ਨ ਨਾ ਲੈ। ਠੀਕ ਹੈ ਮਾਮਾ, ਉਹ ਇੰਡੀਆ ਵਾਲੀਆਂ ਆਣਗੀਆਂ।
ਚਲ ਵੀਡੀਓ ਕਾਲ ਤੇ ਰੱਖੜੀ ਬੰਨਾਂਗੇ।
ਤੂੰ ਕਹ ਤੇਰੀ ਵਹੁਟੀ ਦੇ ਵੰਡਾਂਗੇ।
ਆਪਾਂ ਹੁਣ ਕਿੱਥੇ ਜਾਣਾ ਮੰਮਾ?
ਹੈਂ?
ਮੰਮਾ, ਆਪਾਂ ਹੁਣ ਕਿੱਥੇ ਜਾਣਾ?
ਉਹ ਦੇਖੀ ਮਾਮਾ, ਉਹ ਦੇਖ।
ਓਏ।
ਚਲ ਆ ਜਾ।
ਅੱਛਾ, ਯਾਰ ਨਾਲ ਦੇ ਹੀ ਨੇ ਆਪਣੇ ਜਿਹੜੇ ਕਰਦੇ ਨੇ।
ਯਾਰ, ਪਹਿਲਾਂ ਕੁਐਸਚਨ ਅੰਡਰਸਟੈਂਡ ਕਰਿਆ ਕਰੋ।
ਚਲੋ
ਉਹਨੂੰ ਥੱਲੇ ਨੂੰ ਕਰ ਲਾ।
ਆਦਮੀ ਆਦਮੀ ਨਹੀਂ ਸੀ ਕਹਿੰਦਾ।
ਚਲੋ ਵੀ,
ਉਹ ਬੱਲੇ ਬੱਲੇ, ਪਤਾ ਕੀ ਆ,
ਚੱਲ ਮਿਲ ਬਾਬੇ ਨੂੰ।
ਹੁਣ ਨਾ ਤਕੜਾ ਹੋ ਕੇ ਰਹਿਣਾ ਉੱਥੇ। ਹਾਂ, ਤਕੜਾ ਹੋ ਕੇ।
ਆਹੋ, ਐਵੇਂ ਨਹੀਂ ਇਹ ਤਾਂ ਕੁੱਟ ਖਾਈ ਜਾਣੀ ਛੋਟੇ ਤੋਂ।
ਆ ਜਾ ਬੇਬੇ ਉੱਥੇ, ਬੇਬੇ ਉੱਥੇ ਆ ਜਾ।
ਹਾਂ, ਐ ਤਾਂ ਨਹੀਂ ਡਰਨਾ,
ਬੇਬੇ ਆ ਜਾ ਉੱਥੇ।
ਐ ਤਾਂ ਨਹੀਂ ਡਰਨਾ।
ਮੰਮਾ, ਆਪਣੇ ਚਾਚੀ ਨੂੰ ਚੱਕਰ ਮੈਂ ਕਰ ਲਈ ਫੋਟੋ।
ਉੱਥੇ ਚੱਲ ਬਾਬੇ ਕੋਲ 2 ਮਿੰਟ ਆ ਜਾ। ਚੱਲ ਬਾਬਾ ਜੀ ਆ ਜਾ, ਫੋਟੋ।
ਸੀਟਾਂ ਫਿਰ ਮੂਹਰੇ ਕਰਤੀ ਦੱਸ।
ਫਿਰ ਇੰਦਰ ਕਾਹ ਚ ਬੈਠਾ?
ਚਲੋ ਜੀ, ਮੈਂ ਤਾਂ ਮੂਹਰੇ ਬਹਿ ਜਾਣਾ ਤੇ।
Only one person.
ਯਾ
But why you too hot in the suitcase? Suitcase what is the front?
ਮੈਂ ਤਾਂ ਹੀ ਤੁਹਾਨੂੰ ਕਹਿੰਦਾ ਸੀ ਵੀ ਇੱਥੇ ਹੀ ਰੱਖ ਲੈਂਦੇ ਮੂਹਰੇ।
ਹਾਂਜੀ, ਸੋ ਟੈਚੀ ਸੀਗੇ ਵੱਧ, ਤਾਂ ਕਰਕੇ ਦੂਜੀ ਗੱਡੀ ਵੀ ਕਰਨੀ ਪਈ। ਦੋ ਗੱਡੀਆਂ 'ਚ ਚੱਲੇ ਹਾਂ ਅਤੇ ਦਿਲ ਜਿਹਾ ਤਾਂ ਮੇਰਾ ਵੀ ਘਟਦਾ ਬਹੁਤ ਜਾਣ ਨੂੰ, ਪਰ ਕੀ ਕਰੀਏ, ਕੰਮ ਵੀ ਜ਼ਰੂਰੀ ਆ। ਆਜੋ ਚੱਲਦੇ ਹਾਂ ਨਾਲ ਦੀ ਨਾਲ।
ਲਓ ਜੀ, ਚਾਰ ਟੈਚੀ ਸੀਗੇ ਆਪਣੇ ਆਹ ਗੱਡੀ 'ਚ ਤੇ ਬਾਕੀ ਹਜੇ ਦੋ, ਮੈਨੂੰ ਲੱਗਦਾ ਦੋ ਚਾਰ ਹੋਰ ਆ, ਉਹ ਲੈ ਕੇ ਆਉਂਦੇ ਆ ਬਾਈ ਹੁਣੀ ਦੂਜੀ ਗੱਡੀ 'ਚ। ਗੈਟਵਿਕ ਤੇ ਆਏ ਆ ਕਿਉਂਕਿ ਜਿਹੜੀ ਹੀਥਰੋ ਤੋਂ ਉਧਰ ਆਪਾਂ ਨੂੰ ਹੀਥਰੋ ਜਿਹੜਾ ਏਅਰਪੋਰਟ ਆ ਉਹ ਨੇੜੇ ਪੈਂਦਾ ਘਰ ਤੋਂ, ਉਹ 10 ਕੁ ਮਿੰਟਾਂ ਦੀ ਡਰਾਈਵ ਤੇ ਆ, ਤੇ ਇਹ ਜਿਹੜਾ ਗੈਟਵਿਕ ਆ ਇਹਨੂੰ ਲੱਗ ਜਾਂਦਾ ਡੇਢ ਘੰਟਾ। ਹੁਣ ਸਾਨੂੰ ਡੇਢ ਘੰਟਾ ਹੋ ਗਿਆ ਤੁਰਿਆਂ ਨੂੰ। ਉਹ ਗੈਟਵਿਕ ਤੇ ਆਏ ਆ ਵੀ ਇੱਥੋਂ ਜਿਹੜੀ ਅੰਮ੍ਰਿਤਸਰ ਨੂੰ ਸਿੱਧੀ ਫਲਾਈਟ ਜਾ ਵੜਦੀ ਆ, ਜਿਹੜੀ ਏਅਰ ਇੰਡੀਆ ਦੀ ਆ, ਉਹ ਪਹਿਲਾਂ ਹੀਥਰੋ ਤੋਂ ਵੀ ਚੱਲਦੀ ਸੀਗੀ ਪਰ ਉਹ ਹੁਣ ਬੰਦ ਕਰਤੀ ਉਹਨਾਂ ਨੇ। ਹੁਣ ਫਿਰ ਆ ਗੈਟਵਿਕ ਆ, ਇੱਥੋਂ ਚੱਲਦੀ ਆ। ਗੈਟਵਿਕ ਤੋਂ ਸਿੱਧੀ ਜਿਹੜੀ ਅੰਮ੍ਰਿਤਸਰ ਵਾਲੀ ਜਿਹੜੀ ਸਿੱਧੀ ਫਲਾਈਟ ਆ ਉਹ ਇੱਥੋਂ ਚੱਲਦੀ ਆ ਹੁਣ। ਅੱਗੇ ਵਧੀਆ ਸੀਗਾ, ਹੀਥਰੋ ਤੋਂ ਆਉਂਦੀ ਸੀਗੀ, 10 ਮਿੰਟਾਂ ਦੀ ਡਰਾਈਵ ਸੀਗੀ, ਨੇੜੇ ਸੀਗਾ। ਹੁਣ ਇੱਥੇ ਇਹੀ ਔਖਾ ਹੋ ਜਾਂਦਾ ਵਾ। ਚਲੋ ਜੀ, ਚਲੋ ਚਲੋ ਜੀ। ਹਾਂ, ਖੜੇ ਆ ਸਾਰੇ। ਬਾਈ ਮੂਹਰੇ ਮੂਹਰੇ, ਅਸੀਂ ਮਗਰ ਮਗਰ। ਕਦੋਂ ਜਾਵਾਂਗੇ ਪਿੰਡ ਨੂੰ? ਲੈ ਕੇ ਟੈਚੀ ਆਏ ਓਏ। Excuse me.
Thank you. ਮੋਟੂ ਹੁਣੀ ਖੜੇ ਨੇ। ਮੋਟੂ, ਮੋਟੂ, ਕਿੱਧਰ ਜਾਏਗਾ ਤੂੰ? ਤੂੰ ਕਿੱਧਰ ਜਾਣਾ ਹੈ?
ਮੈਂ ਉੱਪਰ ਜਾਊਂਗਾ।
ਉੱਪਰ ਬਹਿਣਾ? ਖਾਜਾ ਉਧਰ ਲੈ ਕੇ ਚੱਲੀਏ ਪਹਿਲਾਂ ਟਾਲੀਆਂ। ਚਲੋ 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 ਚਲੋ, ਬਹਿਣਾ ਉੱਤੇ,
ਮਾਮਾ, ਇਹਨੂੰ ਇਹਦੇ ਉੱਪਰ
ਉੱਤੇ ਰੱਖ ਕੇ ਚੱਲ। ਮੋਟੂ, ਪਾਸੇ ਕਰ।
ਉਹ ਕਾਰਨਰ ਤੇ ਆ।
ਚਲੋ ਵੀ, ਤੁਹਾਡੀ ਫਲੈਟ ਆ ਗਈ, ਤੁਹਾਡਾ ਜਹਾਜ਼ ਆ ਗਿਆ ਓਏ। ਉਹ ਤਾਰਿਆ ਤਾਰੇ, ਤੁਹਾਡਾ ਜਹਾਜ਼ ਆਇਆ ਵਿਆ ਉਹਦੇ। ਚਲੋ ਵੀ ਚਲੋ ਚਲੋ ਵੀ, ਕਿੰਨੇ ਲੋਕ ਆਏ ਫਿਰਦੇ ਓਏ ਉਹਦੇ। ਆਹ ਦੇ, ਤੁਹਾਨੂੰ ਤਾਂ ਅੰਦਰ ਛੱਡ ਕੇ ਆਉਣੇ ਆ ਇੱਧਰ, ਉਧਰ ਨਹੀਂ, ਆਪਣੇ ਇੰਡੀਆ ਨਹੀਂ ਆਉਣ ਦਿੰਦੇ ਆਏ ਅੰਦਰ, ਇੱਥੇ ਆਉਣ ਦੇ ਦਿੰਦੇ ਆ ਦੇ।
ਉੱਤੇ ਮੈਂ ਆਈਸ ਖਾਊਂਗਾ।
ਆਈਸਕ੍ਰੀਮ ਖਾਏਗਾ?
ਹਾਂ।
ਲਾ ਆਈਸਕ੍ਰੀਮ ਅੱਜ ਮੰਨੇ ਨਾ ਜਮਾ ਨਹੀਂ ਲੜਨਾ, ਠੀਕ ਆ? ਓਕੇ, ਓ ਜਮਾ ਨਹੀਂ ਲੜਨਾ ਮੰਨੇ ਨਾ, ਠੀਕ ਆ? ਨਹੀਂ ਜਹਾਜ਼ ਪੈਂਚਰ ਹੋ ਜਾਊਗਾ, ਜਹਾਜ਼ ਪੈਂਚਰ ਹੋ ਜਾਊਗਾ ਜੇ ਲੜ ਪਏ।
ਮਾਮਾ,
ਉਹਨਾਂ ਨੇ ਥੱਲੇ ਤਾਰ ਦੇਣਾ ਉੱਥੇ ਹੀ ਜਹਾਜ਼ ਚੋਂ। ਆ ਕੀ ਹੋ ਗਿਆ, ਕੀ ਹੋ ਗਿਆ? ਉਹ ਮੰਨੇ ਲੜਨਾ ਨਹੀਂ ਰਾਹ ਚ, ਚੰਗਾ?
ਲੋਕਾਂ ਕਿਉਂ ਜਾਂਦੇ ਆ ਉੱਥੇ?
ਇਹ ਸਾਰੇ ਇੰਡੀਆ ਵਾਲੇ ਆ ਰਹੇ, ਸਾਰਿਆਂ ਨੇ ਇੰਡੀਆ ਜਾਣਾ ਇਹਨਾਂ ਨੇ। ਤਾਰੇ ਤਾਰੇ ਆ ਕੋਲ ਆ।
ਫੁੱਟੂ।
ਉਹ ਨਾ ਨਾ ਨਾ, ਲੋ ਵੀ ਟੈਚੀ ਤਾਂ ਗਏ ਤੁਹਾਡੇ ਓਏ। ਮੈਂ ਓਏ ਹੁਣ ਤੂੰ ਵੀ ਚੱਲਿਆ?
ਹਾਂਜੀ।
Okay, bye bye.
Love you ਮਾਮਾ। ਤੂੰ ਕਹ ਮਾਮੇ ਨੂੰ ਲੈ ਕੇ ਆ ਗਿਆ ਬਸ ਮੈਂ 2 ਦਿਨਾਂ ਚ।
Okay, bye, love you. ਕੀ ਖਾਣਾ ਹੈ? ਕੀ ਖਾਣਾ ਹੁਣ? ਹਾਂ, ਕੀ ਖਾਏਗਾ ਹੁਣ?
ਮੈਂ ਕਹੂੰਗਾ।
ਹਾਂ, ਬੈੱਡ।
ਮੈਂ ਕੋਕਾ ਕੋਲਾ।
ਕੋਕਾ ਕੋਲਾ ਤਾਂ ਪੀਵਾਂਗੇ ਆਪਾਂ। ਨੂੰ ਤਾਂ ਭੁੱਖਾਂ ਲੱਗ ਗਈਆਂ ਯਾਰ ਪਹਿਲਾਂ ਹੀ। ਤਾਰੇ, ਕੱਲ ਨੂੰ ਬੇਲੀ ਤੇ ਕੀ ਖਾਏਗਾ ਜਾ ਕੇ? ਓ ਬੇਲੀ ਤੇ ਕੀ ਖਾਏਗਾ ਕੱਲ ਨੂੰ?
ਪਾ ਦੇ ਪੰਗੇ ਕਹਿੰਦਾ।
ਹਾਂਜੀ, ਇਹ ਕੀ ਹੋ ਗਿਆ? ਬਾਏ।
ਦੇ ਤੇ ਸੀ।
ਓਕੇ।
ਲਓ ਜੀ, ਬੰਦੇ ਆਪਾਂ ਛੱਡਿਆਂ ਦੀ ਏਅਰਪੋਰਟ ਤੇ, ਤੇ ਹੁਣ ਆਪਾਂ ਚੱਲੇ ਆਂ ਵਾਪਸ ਘਰ ਨੂੰ। ਗੈਟਵਿਕ ਤੋਂ ਚੱਲੇ ਆਂ ਨੌਰਵੁੱਡ ਗ੍ਰੀਨ ਨੂੰ।
ਮੌਸਮ ਹਸੀਨ ਹੋਇਆ ਪਿਆ ਤੇ ਸੜਕਾਂ ਤੁਸੀਂ ਦੇਖ ਸਕਦੇ ਹੋ ਗੱਡੀਆਂ ਨਾਲ ਭਰੀਆਂ ਪਈਆਂ। ਇੱਕ ਇੱਥੇ ਮੈਨੂੰ ਹੋਰ ਵੀ ਬੜੀ ਵਧੀਆ ਗੱਲ ਲੱਗੀ ਆ, ਦੇਖੋ ਜਿਵੇਂ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਨਾ, ਸੜਕ ਦਾ ਕੰਮ, ਮੀਨਜ਼ ਰੋਡ ਚੌੜਾ ਕਰਦੇ ਆ ਇਹ, ਤਾਂ ਜਿਵੇਂ ਜਿਵੇਂ ਰੋਡ ਚੌੜਾ ਕਰਦੇ ਆ, ਜਿਹੜੇ ਆ ਦਰਖਤ ਲੱਗੇ ਆ ਇਹਨਾਂ ਨੂੰ ਪੱਟਣ ਦੀ ਇਜਾਜ਼ਤ ਨਹੀਂ ਇਹਨਾਂ ਕੋਲੇ। ਪਹਿਲਾਂ ਦਰਖਤ ਪੱਟਣੇ ਆ ਜੀ ਜਾਂ ਕੁਛ ਵੀ ਕਰਨਾ, ਇਹਨਾਂ ਨੂੰ ਇਜਾਜ਼ਤ ਲੈਣੀ ਪੈਂਦੀ ਆ। ਅਤੇ ਹਾਂ, ਜਦੋਂ ਇਹ ਕੰਸਟਰਕਸ਼ਨ ਦਾ ਜਾਂ ਇਹਨਾਂ ਦੀ ਸੜਕਾਂ ਦਾ ਕੰਮ ਪੂਰਾ ਹੋ ਜਾਂਦਾ ਨਾ, ਨਾਲ ਹੀ ਜਿੰਨੇ ਦਰਖਤ ਪੱਟੇ ਆ ਨਾਲ ਹੀ ਇਹਨਾਂ ਨੂੰ ਲਾਉਣੇ ਵੀ ਪੈਂਦੇ ਆ। ਵਧੀਆ ਗੱਲ ਲੱਗੀ ਯਾਰ, ਆਪਣੇ ਵਾਂਗੂ ਨਹੀਂ ਵੀ ਪੱਟ ਪੱਟ ਸਿੱਟ ਤੇ ਬਾਅਦ 'ਚੋਂ ਕਿਸੇ ਨੇ ਪੁੱਛਣਾ ਕੋਈ ਨਹੀਂ, ਲਾਉਣੇ ਵੀ ਨਹੀਂ।
ਕਿੱਥੇ ਪਹੁੰਚ ਗਏ ਪੁੱਤ? ਕਿੱਥੇ ਪਹੁੰਚ ਗਏ? ਇੰਡੀਆ।
ਲਓ ਜੀ, ਇੱਧਰ ਬੀਬੀ ਸੁਮਨਪ੍ਰੀਤ ਕੌਰ ਜੀ ਨੇ ਵੀ ਫੁੱਲਾਂ ਦੇ ਬੁੱਕੇ ਲੈ ਲਏ ਨੇ ਤਾਰੇ ਤੇ ਮੰਨੇ ਲਈ, ਤੇ ਹੁਣ ਹੀ ਹੋ ਗਈਆਂ ਨੇ ਏਅਰਪੋਰਟ ਲਈ ਰਵਾਨਾ।
ਵੇਟ ਕਰੋ ਹੈ।
ਆ ਗਏ ਜੀ ਆਪਾਂ ਪਿੰਡ
ਵੱਜ ਗਈ ਐਂਟਰੀ।
ਸ਼ੇਰਾਂ ਵਾਲੇ ਗੇਟ ਦੀ।
ਪਹਿਲਾਂ ਉਹਨਾਂ ਨੂੰ ਪਛਾਣ ਜਾਣਾ ਕੁੜੀ ਕੌਣ ਬੈਠੀ ਸਾਈਡ ਤੇ ਇਹਦੇ।
ਸਾਡੇ ਨਾਲ ਕਿਹੜਾ ਕਿਹੜਾ ਕਾਂਡ ਕਰਕੇ ਆਇਆ ਇੱਥੇ ਮੇਰੇ ਪਿੱਛੇ ਦੇ ਕੌਣ ਆ? ਕੁਛ ਨਹੀਂ ਹੁੰਦਾ ਹੀ ਦਿਖਦਾ। ਬਸ ਤੂੰ ਬਣਾ ਦੀ ਹੁਣ ਜਿਸ ਕਰਨ ਤੂੰ ਬਣਾ ਰਿਹਾ।
ਮੈਂ ਵੀ ਥੱਲੇ ਆਵਾਂ।
ਤੁਸੀਂ ਤਾਂ ਬੈਠ ਚੱਲ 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 ਚੱਲ। ਡੈਡੀ ਦਾ ਬਾਹਰ ਉਹਨੇ ਜਦੋਂ ਗੱਡੀ ਦੇਖ ਲੈਣੀ ਆ, ਇਹਨਾਂ ਨੇ ਕਿਹੜਾ ਆਉਣਾ ਹੀ ਆ। ਡੈਡੀ ਨੇ ਤਾਂ ਖੋਲ ਵੀ ਦਿੱਤਾ, ਖੋਲ ਵੀ ਦਿੱਤਾ।
ਨਾਨੀ ਨੇ ਮੈਨੂੰ ਵੀ ਦੇਖ ਲੈਣਾ। ਥੱਲੇ ਕਰ ਲੈ, ਥੱਲੇ ਹੋ ਜਾ।
ਚਲੋ ਡਾਊਨ ਹੀ ਆ।
ਸ਼ੀਸ਼ਾ ਡਾਊਨ ਕਰ ਦੇ।
ਸਤਿ ਸ੍ਰੀ ਅਕਾਲ ਡੈਡੀ। ਕਿੱਦਾਂ ਸਾਰੇ
ਅਸਕੇ ਨਾਨਾ ਜੀ, ਲੈ ਮੈਂ ਲਾ ਆਉਂਦਾ ਆ, ਫੜੋ ਤੁਸੀਂ।
ਪਹਿਲਾਂ ਦਾ ਬਣਾ ਪੰਜ ਨਾਲ।
ਓ ਬਹੁਤ ਮੰਮੀ ਨੂੰ ਪਤਾ ਲੱਗ ਗਿਆ ਵੀ ਹਮ ਨਹੀਂ ਹੋ ਰਹੀ ਆ। ਮੰਮੀ ਨੂੰ ਪਤਾ ਲੱਗ ਗਿਆ।
ਨਹੀਂ, ਮੈਂ ਸੌਣ ਲੱਗੀ ਸੀ।
ਹਾਂ।
ਇਹ ਤਾਂ ਦੋ ਹੋਰ ਆ ਸਰਪ੍ਰਾਈਜ਼।
ਹਾਂ ਹਾਂ, ਬੋਲ ਵੀ ਸੁੱਤਾ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਆ ਮੈਂ ਚੁੰਨੀ ਵੀ ਲੈ ਕੇ ਆਈ। ਨਹੀਂ ਮੇਰੀ ਮੋਤੀ, ਮੇਰੀ ਟੋਟੀ ਟੋਟੀ ਟੋਟੀ, ਮੇਰੀ ਟੋਟੀ ਟੋਟੀ ਜਾਗ ਜੀ।
ਉੱਠ।
ਲਾ ਆ ਬੋਟੀ ਨਾਲ ਜਾਂਦੀ ਅੰਜਲੀ।
ਇਹਨੂੰ ਆਪਾਂ ਪਾਈਏ, ਇਹਨੂੰ ਨੀਂਦ।
ਇਹਨੂੰ ਕਹਿੰਦੀ ਆ ਨਿੱਕੇ ਨਿੱਕੇ ਗਿਣੇ ਬੀਆਂ ਤੋਂ ਪੱਕ ਗਏ।
ਆ ਲਓ ਬਈ, ਅਮਰੂਦ ਲੱਗੇ ਹੋਏ, ਬਹੁਤ ਮਿੱਠੇ ਆ।